ਸਰਦਾਰ ਗੁਰਪ੍ਰੀਤ ਸਿੰਘ ਪੁਲਰ ਮਾਜੋ ਕਬਿਸ਼ਰ ਸਾਹਿਬ ਅਮਸਰ ਅਤੇ ਸਰਦਾਰ ਹਰਪਾਲ ਸਿੰਘ ਏਡੀ ਸਪੈਸ਼ਲਟੀ 2 ਸਾਹਿਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿੱਢੀ ਹੋਈ ਮੈਮ ਵਿੱਚ ਅਮਨਦੀਪ ਕੌਰ ਮੁਖ ਅਫਸਰ ਥਾਣਾ ਕੰਟੋਨਮੈਂਟ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਉਹਨਾਂ ਨੂੰ ਮਕਦਮਾ ਨੰਬਰ 31 ਬੜਾ 25 ਵਿੱਚ ਲੁੜਿੰਦੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਜਿਨ੍ਹਾਂ ਪਾਸੋਂ ਮਕਦਮੇ ਵਿੱਚ ਵਰਤਿਆ ਗਿਆ ਇੱਕ ਪਿਸਤਲ ਵੀ ਕੰਟਰੀ ਬ੍ਰੇਡ ਵਿnal ਸੰਸਪੇਸ਼ਲ ਬਰਾਮਦ ਕੀਤਾ ਇਹ ਮੁਕਦਮਾ ਜਿਹੜਾ ਹਰਪਾਲ ਸਿੰਘ ਪਹਲਾਵਾਸੀ ਮਾਲਾਵਲੀ ਦੇ ਬਿਆਨ ਤੇ ਮਿਤੀ 12/3/25 ਨੂੰ ਦਰਜ ਹੋਇਆ ਸੀ ਜਿਸ ਵਿੱਚ ਉਹਨੇ ਦੱਸਿਆ ਸੀ ਕਿ ਉਹ ਆਪਣੇ ਦੋਸਤ ਸਾਹਿਲ ਦੇ ਨਾਲ ਗਮਟਾਲਾ ਪਿੰਡ ਤੋਂ ਮਾਲਾਵਲੀ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਜਿਹੜੇ ਪੰਜ ਦੋਸ਼ੀ ਨੇ ਜਿਨ੍ਹਾਂ ਵਿੱਚ ਕਰਨਜੀਤ ਸਿੰਘ ਕਰਨ ਡੀਆਰ ਰঞ্জੀਤ ਸਿੰਘ ਲਵ ਬਲਵੰਤ ਸਿੰਘ ਸੋਢੀ ਅਰਮੋਲਦੀਪ ਸਿੰਘ ਪੰਨਾ ਅਤੇ ਬਿੱਟੂ ਭਈਆ ਨਾਮ ਦੇ ਪੰਜ ਜਿਹੜੇ ਦੋਸ਼ੀ ਇਹਨਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਹਟਾ ਮਾਰੀਆਂ ਗੁੱਟਮਾਰ ਕੀਤੀ ਅਤੇ ਕਰਨ ਦੀਆ ਨੇ ਆਪਣੇ ਡੱਬੇ ਚੋਂ ਪਿਸਤਲ ਕੱਢ ਕੇ ਮਾਰਦਿਆਂ ਦੀ ਨੀਦ ਨਾਲ ਹਰਪਾਲ ਪਾਲਾ ਤੇ ਫਾਇਰ ਕੀਤਾ ਜੋ ਉਸ ਦੇ ਲੱਕ ਵਿੱਚ ਲੱਗਾ ਜੋ ਹਰਪਾਲ ਪਾਲਾ ਨੂੰ ਇਲਾਜ ਲਈ ਜਿਹੜਾ ਗੁਰ ਰੰਗ ਦੇ ਹਸਪਤਾਲ ਚ ਦਾਖਲ ਕਰਾਇਆ ਗਿਆ ਸੀ ਜਿੱਥੇ ਮਿਤੀ 12 ਤੈਨੂੰ ਉਸ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਅਤੇ ਉਸੇ ਦਿਨ ਤੋਂ ਦੋਸ਼ੀਆਂ ਦੀ ਭਾਲ ਵਾਸਤੇ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਸਨ ਮਿਤੀ 9 6 25 ਨੂੰ ਜਿਹੜਾ ਇਹਨਾਂ ਚਾਰਾਂ ਦੋਸ਼ੀਆਂ ਨੂੰ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਗ੍ਰਫਤਾਰ ਕੀਤਾ ਜਿਹਨਾਂ ਪਾਸੋਂ ਵਾਅਦਤ ਵਿੱਚ ਵਰਤਿਆ ਗਿਆ ਪਿਸਤੋਲ